ਮੈਨੂੰ ਇੱਕ ਚੀਜ਼ ਦੱਸੋ।
ਹਾਂ।
ਸਹੀ ਸਹੀ।
ਹਾਂ।
ਜਦੋਂ ਤੁਸੀਂ ਫੜ ਪਏ ਤੁਹਾਨੂੰ ਕਿਹਨੇ ਸਮਾਨ ਲਵਾਇਆ ਸੀ ਉੱਥੇ?
ਹਾਂ। ਆਹੋ।
ਲਵਾਇਆ ਸੀ?
ਹਾਂ।
ਉਹ ਬੰਦੇ ਨਾਲ ਟਾਈ ਅਪ ਕਰਨਾ ਸ਼ੁਰੂ ਕਰ ਦਿੱਤਾ ਹੁਣ ਸਹੀ।
ਹਾਂ।
ਉਹਨਾਂ ਦਾ Video ਬਣਾਈ।
ਆਹੋ, ਮੈਨੂੰ ਪਤਾ ਬਣਾਈ Video.
ਪਤਾ ਨਾ?
ਹਾਂ।
ਮੈਂ ਇੱਥੇ ਆਉਣਾ ਨਹੀਂ ਸੀ ਮੈਂ ਮੈਂ ਜਿਹਦੇ ਕੋਲੇ ਗਿਆ ਸੀਗਾ ਨਾ, ਉਹ ਬੰਦੇ ਨੇ ਦੱਸਿਆ ਮੈਨੂੰ।
ਹੂੰ। ਹੂੰ। ਨਹੀਂ ਨਹੀਂ, ਉਹਨੇ Video ਬਣਾਈ, ਮੈਨੂੰ ਪਤਾ ਵਾ।
ਹਾਂ।
ਉਹ ਸਭ ਪਤਾ, ਮੈਂ ਦੱਸਿਆ ਵਾ ਸਾਰਾ ਗੱਲ।
ਹਾਂ ਹਾਂ।
ਮਸਲਾ ਕੀ ਆ ਵੀ ਏਦਾਂ ਸਮਾਨ ਲਾਉਂਦੇ ਦੀ ਕੋਈ Video ਨਹੀਂ ਹੈਗੀ।
ਹਾਂ ਹਾਂ।
ਏਦਾਂ ਪੰਨੀ ਫੜੀ ਆ ਤੇ ਮਤਲਬ ਏਦਾਂ ਫੜ ਕੇ ਪੰਨੀ ਤੇ ਤੇ ਜਿੱਦਾਂ ਸਮਝਦਾ ਤੂੰ, ਮੈਨੂੰ ਪਤਾ ਮੈਨੂੰ ਪਤਾ ਲੱਗ ਗਿਆ Video ਬਣਾਉਣ ਡਿਆ ਵੀ ਮੈਂ ਮੁੜ ਕੇ ਮੈਂ ਉਦਾਂ ਤੇ ਮੈਂ ਮੈਂ ਉਹਦੇ Video 'ਚ ਵੀ ਬਿਆਨ ਦਿੱਤਾ ਵੀ ਇਹਨਾਂ ਜ਼ਬਰਦਸਤੀ ਭੈਣ ਚੋਦ ਸਾਨੂੰ ਮਤਲਬ ਬਣਵਾਈਆਂ Video ਇਦਾਂ।
ਹਾਂ। ਮੈਂ ਸਮਝ ਗਿਆ। ਹੂੰ। ਮੈਨੂੰ ਇੱਕ ਚੀਜ਼ ਦੱਸੋ।
ਹਾਂ।
ਸਹੀ ਸਹੀ।
ਹਾਂ।
ਜਦੋਂ ਤੁਸੀਂ ਫੜ ਪਏ ਤੁਹਾਨੂੰ ਕਿਹਨੇ ਸਮਾਨ ਲਵਾਇਆ ਸੀ ਉੱਥੇ?
ਹਾਂ। ਆਹੋ।
ਲਵਾਇਆ ਸੀ?
ਹਾਂ।
ਉਹ ਬੰਦੇ ਨਾਲ ਟਾਈ ਅਪ ਕਰਨਾ ਸ਼ੁਰੂ ਕਰ ਦਿੱਤਾ ਹੁਣ ਸਹੀ।
ਹਾਂ।
ਉਹਨਾਂ ਦਾ Video ਬਣਾਈ।
ਆਹੋ, ਮੈਨੂੰ ਪਤਾ ਬਣਾਈ Video.
ਪਤਾ ਨਾ?
ਹਾਂ।
ਮੈਂ ਇੱਥੇ ਆਉਣਾ ਨਹੀਂ ਸੀ ਮੈਂ ਮੈਂ ਜਿਹਦੇ ਕੋਲੇ ਗਿਆ ਸੀਗਾ ਨਾ, ਉਹ ਬੰਦੇ ਨੇ ਦੱਸਿਆ ਮੈਨੂੰ।
ਹੂੰ। ਹੂੰ। ਨਹੀਂ ਨਹੀਂ, ਉਹਨੇ Video ਬਣਾਈ, ਮੈਨੂੰ ਪਤਾ ਵਾ।
ਹਾਂ।
ਉਹ ਸਭ ਪਤਾ, ਮੈਂ ਦੱਸਿਆ ਵਾ ਸਾਰਾ ਗੱਲ।
ਹਾਂ ਹਾਂ।
ਮਸਲਾ ਕੀ ਆ ਵੀ ਏਦਾਂ ਸਮਾਨ ਲਾਉਂਦੇ ਦੀ ਕੋਈ Video ਨਹੀਂ ਹੈਗੀ।
ਹਾਂ ਹਾਂ।
ਏਦਾਂ ਪੰਨੀ ਫੜੀ ਆ ਤੇ ਮਤਲਬ ਏਦਾਂ ਫੜ ਕੇ ਪੰਨੀ ਤੇ ਤੇ ਜਿੱਦਾਂ ਸਮਝਦਾ ਤੂੰ, ਮੈਨੂੰ ਪਤਾ ਮੈਨੂੰ ਪਤਾ ਲੱਗ ਗਿਆ Video ਬਣਾਉਣ ਡਿਆ ਵੀ ਮੈਂ ਮੁੜ ਕੇ ਮੈਂ ਉਦਾਂ ਤੇ ਮੈਂ ਮੈਂ ਉਹਦੇ Video 'ਚ ਵੀ ਬਿਆਨ ਦਿੱਤਾ ਵੀ ਇਹਨਾਂ ਜ਼ਬਰਦਸਤੀ ਭੈਣ ਚੋਦ ਸਾਨੂੰ ਮਤਲਬ ਬਣਵਾਈਆਂ Video ਇਦਾਂ।
ਹਾਂ। ਮੈਂ ਸਮਝ ਗਿਆ। ਹੂੰ। ਮੈਨੂੰ ਇੱਕ ਚੀਜ਼ ਦੱਸੋ।
ਹਾਂ।
ਸਹੀ ਸਹੀ।
ਹਾਂ।
ਜਦੋਂ ਤੁਸੀਂ ਫੜ ਪਏ ਤੁਹਾਨੂੰ ਕਿਹਨੇ ਸਮਾਨ ਲਵਾਇਆ ਸੀ ਉੱਥੇ?
ਹਾਂ। ਆਹੋ।
ਲਵਾਇਆ ਸੀ?
ਹਾਂ।
ਉਹ ਬੰਦੇ ਨਾਲ ਟਾਈ ਅਪ ਕਰਨਾ ਸ਼ੁਰੂ ਕਰ ਦਿੱਤਾ ਹੁਣ ਸਹੀ।
ਹਾਂ।
ਉਹਨਾਂ ਦਾ Video ਬਣਾਈ।
ਆਹੋ, ਮੈਨੂੰ ਪਤਾ ਬਣਾਈ Video.
ਪਤਾ ਨਾ?
ਹਾਂ।
ਮੈਂ ਇੱਥੇ ਆਉਣਾ ਨਹੀਂ ਸੀ ਮੈਂ ਮੈਂ ਜਿਹਦੇ ਕੋਲੇ ਗਿਆ ਸੀਗਾ ਨਾ, ਉਹ ਬੰਦੇ ਨੇ ਦੱਸਿਆ ਮੈਨੂੰ।
ਹੂੰ। ਹੂੰ। ਨਹੀਂ ਨਹੀਂ, ਉਹਨੇ Video ਬਣਾਈ, ਮੈਨੂੰ ਪਤਾ ਵਾ।
ਹਾਂ।
ਉਹ ਸਭ ਪਤਾ, ਮੈਂ ਦੱਸਿਆ ਵਾ ਸਾਰਾ ਗੱਲ।
ਹਾਂ ਹਾਂ।
ਮਸਲਾ ਕੀ ਆ ਵੀ ਏਦਾਂ ਸਮਾਨ ਲਾਉਂਦੇ ਦੀ ਕੋਈ Video ਨਹੀਂ ਹੈਗੀ।
ਹਾਂ ਹਾਂ।
ਏਦਾਂ ਪੰਨੀ ਫੜੀ ਆ ਤੇ ਮਤਲਬ ਏਦਾਂ ਫੜ ਕੇ ਪੰਨੀ ਤੇ ਤੇ ਜਿੱਦਾਂ ਸਮਝਦਾ ਤੂੰ, ਮੈਨੂੰ ਪਤਾ ਮੈਨੂੰ ਪਤਾ ਲੱਗ ਗਿਆ Video ਬਣਾਉਣ ਡਿਆ ਵੀ ਮੈਂ ਮੁੜ ਕੇ ਮੈਂ ਉਦਾਂ ਤੇ ਮੈਂ ਮੈਂ ਉਹਦੇ Video 'ਚ ਵੀ ਬਿਆਨ ਦਿੱਤਾ ਵੀ ਇਹਨਾਂ ਜ਼ਬਰਦਸਤੀ ਭੈਣ ਚੋਦ ਸਾਨੂੰ ਮਤਲਬ ਬਣਵਾਈਆਂ Video ਇਦਾਂ।
ਹਾਂ। ਮੈਂ ਸਮਝ ਗਿਆ। ਹੂੰ। ਮੈਨੂੰ ਇੱਕ ਚੀਜ਼ ਦੱਸੋ।
ਹਾਂ।
ਸਹੀ ਸਹੀ।
ਹਾਂ।
ਜਦੋਂ ਤੁਸੀਂ ਫੜ ਪਏ ਤੁਹਾਨੂੰ ਕਿਹਨੇ ਸਮਾਨ ਲਵਾਇਆ ਸੀ ਉੱਥੇ?
ਹਾਂ। ਆਹੋ।
ਲਵਾਇਆ ਸੀ?
ਹਾਂ।
ਉਹ ਬੰਦੇ ਨਾਲ ਟਾਈ ਅਪ ਕਰਨਾ ਸ਼ੁਰੂ ਕਰ ਦਿੱਤਾ ਹੁਣ ਸਹੀ।
ਹਾਂ।
ਉਹਨਾਂ ਦਾ Video ਬਣਾਈ।
ਆਹੋ, ਮੈਨੂੰ ਪਤਾ ਬਣਾਈ Video.
ਪਤਾ ਨਾ?
ਹਾਂ।
ਮੈਂ ਇੱਥੇ ਆਉਣਾ ਨਹੀਂ ਸੀ ਮੈਂ ਮੈਂ ਜਿਹਦੇ ਕੋਲੇ ਗਿਆ ਸੀਗਾ ਨਾ, ਉਹ ਬੰਦੇ ਨੇ ਦੱਸਿਆ ਮੈਨੂੰ।
ਹੂੰ। ਹੂੰ। ਨਹੀਂ ਨਹੀਂ, ਉਹਨੇ Video ਬਣਾਈ, ਮੈਨੂੰ ਪਤਾ ਵਾ।
ਹਾਂ।
ਉਹ ਸਭ ਪਤਾ, ਮੈਂ ਦੱਸਿਆ ਵਾ ਸਾਰਾ ਗੱਲ।
ਹਾਂ ਹਾਂ।
ਮਸਲਾ ਕੀ ਆ ਵੀ ਏਦਾਂ ਸਮਾਨ ਲਾਉਂਦੇ ਦੀ ਕੋਈ Video ਨਹੀਂ ਹੈਗੀ।
ਹਾਂ ਹਾਂ।
ਏਦਾਂ ਪੰਨੀ ਫੜੀ ਆ ਤੇ ਮਤਲਬ ਏਦਾਂ ਫੜ ਕੇ ਪੰਨੀ ਤੇ ਜਿੱਦਾਂ ਸਮਝਦਾ ਤੂੰ, ਮੈਨੂੰ ਪਤਾ ਮੈਨੂੰ ਪਤਾ ਲੱਗ ਗਿਆ Video ਬਣਾਉਣ ਡਿਆ ਵੀ ਮੈਂ ਮੁੜ ਕੇ ਮੈਂ ਉਦਾਂ ਤੇ ਮੈਂ ਮੇਰਾ ਉਹਦੇ Video 'ਚ ਵੀ ਬਿਆਨ ਦਿੱਤਾ ਵੀ ਇਹਨੇ ਜ਼ਬਰਦਸਤੀ ਨਾਲ ਸਾਨੂੰ ਮਤਲਬ ਬਣਵਾਈਆਂ Video ਤਾਂ।
ਹਾਂ। ਮੈਂ ਸਮਝ ਗਿਆ। ਹੂੰ। ਹਾਂ।